thank you ਅੱਜ ਗੋਸਵਾਮੀ ਨਬਦਾ ਅਸੀਂ ਦੇ ਜਿਹੜੇ ਵੱਲੋਂ ਕਮੇਟੀ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਹਦਾ ਹਿੱਸਾ ਬਣ ਕੇ ਮੈਂ ਬੜਾ ਵੱਡ ਭਾਗਾ ਮਹਿਸੂਸ ਕਰ ਰਿਹਾ ਤੇ ਮੈਂ ਖਾਸ ਧੰਨਵਾਦੀ ਹਾਂ ਸਾਰੀ ਕਮੇਟੀ ਦਾ ਜਿਨ੍ਹਾਂ ਨੇ ਆਪਣੇ ਉਦਮ ਸਦਕਾ ਇੱਕ ਬੜੀ ਵਧੀਆ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਹੈ ਤੇ ਬੜੇ ਅਮਨ ਅਮਾਨ ਦੇ ਨਾਲ ਸ਼ਹਿਰ ਵਾਸੀ ਪਿੰਡਾਂ ਵਾਸੀ ਇਹਦੇ ਵਿੱਚ ਹਿੱਸਾ ਲੈ ਰਹੇ ਨੇ ਇਹ ਸ਼ੋਭਾ ਯਾਤਰਾ ਦੇ ਵਿੱਚ ਜੋ ਵੀ ਲੋਕ ਆਏ ਨੇ ਉਹ ਆਪਸੀ ਭਾਈਚਾਰੇ ਨੂੰ ਪੱਕਾ ਕਰੀ ਰੇ ਰਹੇ ਯਾਰ ਨਾਲ ਜੀ ਦੋਸਤਾਂ ਮੈਂ ਲੱਭਦਾ ਸੀ ਜਿਹੜੇ ਪੁਰਨੇ ਨੇ ਉਹ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ ਮੈਂ ਦਿਨੋਂ ਧਰਵਾਦੀ ਆ ਇਸ ਕਮੇਟੀ ਦਾ ਜਿਨ੍ਹਾਂ ਨੇ ਇੰਨਾ ਵਧੀਆ ਫੰਕਸ਼ਨ ਆਰਗੇਨਾਈਜ਼ ਕਰਕੇ ਇੱਕ ਨਾਮਵੰਤ ਤਰੀਕੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਕਿ ਸ਼ੁਭਾਤ ਕੱਢੀ ਜਾ ਰਹੀ ਹੈ ਖਾਸ ਤੌਰ ਤੇ ਲਲੀ ਫਾਸਟਰ ਜਿਹੜੇ ਨੇ ਟੂਨ ਆਰਗਨਾਈਜ਼ ਕਰ ਰਹੇ ਨੇ ਹਰ ਕਮੇਟੀ ਮੈਂਬਰ ਹੀ ਬਹੁਤ-ਬਹੁਤ ਸਤਿਕਾਰਯੋਗ ਆ

ਯਾਤਰਾ ਚੱਲ ਰਹੀ ਆ ਉਹਨਾਂ ਨੂੰ ਬਿਮਾਰਕਵਾਦ ਦਿੰਦਾ ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ ਸਭੇ ਬਹੁਤ ਹੀ ਲੋਕਾਂ ਦੇ ਉਤਸ਼ਾਹ ਦੇਖ ਨੂੰ ਮਿਲ ਰਿਹਾ ਸੋ ਸਾਰੇ ਹਿੰਦੂ ਵਾਸੀਆਂ ਨੂੰ ਤੇ ਸਾਰੇ ਕਮੇਟੀ ਦੇ ਮੈਂਬਰਾਂ ਨੂੰ ਇੱਕ ਵਾਰੀ ਹੋਰ ਫਿਰ ਜੀਵਨ ਵਿਵੇਕ ਵਾਸੀਆਂ ਸਾਰੇ ਨਾਲ ਮਿਲ ਕੇ ਗੁਰੂਆਂ ਦਾ ਧਿਆਨ ਲਗਾਉਂਦਾ ਰਹੇ ਤੇ ਸਾਰੇ ਨਾਲ ਮਿਲ ਕੇ ਆਪਸੀ ਪਿਆਰ ਵਧਾਇਆ ਰਹੇ ਆਬ ਕੀ ਹੈ ਅੱਜ ਬੜਾ ਸ਼ਭਾਗਿਸ਼ਾਲੀ ਦਿਨ ਹੈ ਜਿਹੜਾ ਕਿ ਭਾਸ਼ਾ ਕਮਿਊਨਿਟੀ ਦੇ ਸ਼੍ਰੀਗੁਰਨਾਬਦਾਸੀ ਸ਼੍ਰੀਗੁਰਨਾਬਦਾਸੀ ਮਹਾਰਾਤੀ ਦਾ ਜਨਮ ਦਿਹਾੜਾ ਜਿਹੜਾ ਕਿ 7 ਅਪ੍ਰੈਲ ਨੂੰ ਹੈ ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਪਿੰਡਿਆ 22 ਪ੍ਰੈਜਿਡੈਂਟ ਔਰ ਇਨਚਾਰਜ ਮਹਿਲਾ ਮੋਰਚਾ ਦੇ ਨਾਤੇ ਸਾਰੇ ਦੇਸ਼ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਸਾਡੇ ਸ਼ਹਿਰ ਗੁਰਦਾਸਪੁਰ ਵਾਸੀਆਂ ਨੂੰ ਬਹੁਤ-ਬਹੁਤ ਰਾਈ ਹੈ ਔਰ ਇਸੇ ਤਰ੍ਹਾਂ ਹੁਕੂਮਾ ਕੇ ਯਾਤਰਾਵਾਂ ਚੱਲਦੀਆਂ ਰਹਿਣ ਇੱਕ ਸਮੇਸ਼ ਜ਼ਰੂਰ ਦਵਾਂਗੇ ਇਹ ਨਸ਼ਾ ਤੋਂ ਦੂਰ ਰਵਾਂ

ਉਹਨਾਂ ਨੂੰ ਮੁੱਖ ਲਈ ਬਰੀ ਨਹੀਂ ਆ ਮੈਂ ਦੇਖਿਆ ਉਹ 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 ਉਹਨਾਂ ਦਾ ਕੂਲ ਬੋਲਦਾ ਸੋ ਕਿਸੇ ਦੀ ਤੀਨ ਨੂੰ ਤੀ ਸਮਝੇ ਕਿਸੇ ਦੀ ਪੈਰ ਨੂੰ ਪੈਰ ਚੁੱਕ ਜੀ ਕੋਈ ਵੀ ਜਿਹੜਾ ਨਾ ਕਿਸੇ ਵੀ ਕਾਰ ਕੋਈ ਵੀ ਕੰਮ ਜਿਹੜਾ ਮਾੜਾ ਨਹੀਂ ਹੁੰਦਾ ਹਰ ਕੰਮ ਇੱਜ਼ਤ ਨਾਲ ਇੱਜ਼ਤ ਦੇ ਨਾਲ ਕਰਨਾ ਚਾਹੀਦਾ ਇੱਜ਼ਤ ਦੇ ਨਾਲ ਅਗਲੀ ਦੀ ਵੀ ਅਗਲੀਆਂ ਦੀ ਵੀ ਇੱਜ਼ਤ ਦੇ ਨਾਲ ਦੇਖਣਾ ਚਾਹੀਦਾ ਸੋ ਜਿਹੜਾ ਲੜਪੀ ਦੇ ਨਾਲ ਗਲਤ ਕੰਮ ਹੋਇਆ ਮੈਂ ਬਿਲਕੁਲ ਉਹਦੇ ਖਿਲਾਫ ਹੈ ਉਹਨਾਂ ਤੇ ਖਿਲਾਫ ਬੰਦੀ ਕਰ ਵੀ ਜਰੂਰ ਹੋਣੀ ਚਾਹੀਦੀ ਹੈ ਉਹਨਾਂ ਪੈਣਾ ਦੇ ਨਾਲ ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਉਹ ਨਾਬਾਤਾਂ ਜਿਹਦੇ ਆਵਤਾਰ ਜਿਸ ਦੀਆਂ ਦੇਸ਼ ਵਿਦੇਸ਼ ਦੇ ਅੰਦਰ ਵਸਦੀਆਂ ਸੰਗਤਾਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਮੈਂ ਹਲਕਾ ਦਿਨਾ ਨਗਰ ਤੋਂ ਸੁਮਣੀ ਅਕਾਲੀ ਦਲ ਦੇ ਇੰਚਾਰਜ ਹੁੰਦੇ ਨਾਲ-ਨਾਲ ਇਸ ਕੌਮ ਦਾ ਵਾਸੀ ਹਾਂ ਔਰ ਅੱਜ ਦੇ ਦਿਹਾੜੇ ਤੇ ਮਸਾਫਰ ਜਿੱਥੇ ਮੁਬਾਰਕਬਾਦ ਦਿੰਨਾ ਕੋਠੇ ਬਾਦਲ ਸਰਕਾਰ ਵੇਲੇ ਦੀ ਗੱਲ ਹੈ ਜਦੋਂ ਇਸ ਇਤਿਹਾਸਕ ਦਿਨ ਦੀ ਛੁੱਟੀ ਹੋਈ ਸੀ ਔਰ ਛੁੱਟੀ ਲਗਾਤਾਰ ਇਸ ਕੰਮ ਤੋਂ ਮਿਲੀ ਹੈ